कैसे हो आप सब? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ, ਉਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਆ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਲ ਇਨ ਬੈਲ ਦਾ ਬਟਨ ਦਬਾਓ ਤਾਂ ਜੋ ਮੇਰੀ ਆਉਣ ਵਾਲੀਆਂ ਵੀਡੀਓ ਦੀ ਐਨੀਮੇਸ਼ਨ ਪਤਾ ਲੱਗ ਸਕੇ। ਅੱਜ ਮੈਂ ਗੋਭੀ ਦੀ ਸਬਜ਼ੀ ਬਣਾ ਰਹੀ ਹਾਂ। ਸਾਰੀ ਕੁਛ ਸਬਜ਼ੀ ਮੇਰੀ ਤਿਆਰ ਆ। ਸਮਾਨ ਦੇਖੋ: ਹਰਾ ਧਨੀਆ ਕਟਾ ਹੋਇਆ, ਅਦਰਕ, ਟਮਾਟਰ ਤੇ ਲਾਲ ਹਰੀ ਮਿਰਚ, ਗੰਢਾ, ਲਸਣ, ਨਮਕ, ਲਾਲ ਮਿਰਚ ਦੇਗੀ, ਜਮੈਣ, ਜੀਰਾ, ਹਲਦੀ ਪਾਊਡਰ। ਤੇ ਜੇ ਮੇਰੀ ਹੈ ਗੋਭੀ, ਇਹਦੇ ਵਿੱਚ ਹੀ ਆਲੂ ਨੇ। ਆ ਮੇਰਾ ਹੈ ਲੋਂਡਾ, ਦੇਖੋ ਧੋਤਾ ਸਮਾਰਿਆ ਮੇਰਾ ਲੋਂਡਾ ਆ। ਮੈਂ ਇਹ ਬਣਾਉਂਗੀ, ਝਾਰਨੀ ਆ। ਇਹ ਲੋਂਡਾ ਮੇਰਾ ਤਿਆਰ ਹੈ। ਆ ਪਾ ਲਿਆ ਜੀ ਮੈਨੇ ਘਿਓ। ਹੈਗਾ ਤਾਂ ਪਰਦੇਸੀ ਹੀ ਆ, ਦੇਸੀ ਤਾਂ ਖਾਣ ਖਾਣ ਦੇ ਕੰਮ ਕਰਦੇ ਆ, ਦਾਲ 'ਚ ਨਹੀਂ ਵਰਤਦੇ ਕਿਉਂਕਿ ਫਿਰ ਦੇਖੋ ਇਹ ਜਿਹੜੀ ਸੁੱਕੀ ਸਬਜ਼ੀ ਹੁੰਦੀ ਹੈ, ਮੈਂ ਹਮੇਸ਼ਾ ਝਾਰਨੀ ਨਾਲ ਬਣਾਉਣੀ ਹੁੰਦੀ ਆ ਤੇ ਦੂਜੀ ਮੈਂ ਕੜਛੀ ਲਾਉਣੀ ਆ। ਦੇਖੋ, ਘੱਟ ਸੇਕ ਤੇ ਉਹ ਕਰਿਆ ਕਰੋ, ਬਣਾਇਆ ਕਰੋ। ਐਂ ਉਦੋਂ ਤਾਂ ਆਪਾਂ ਵੀਡੀਓ ਬਣਾ ਲੈਂਦੇ ਔਰ ਬਾਅਦ ਚ ਬੇਸ਼ਰਮੀ ਹੁੰਦੀ ਜਦੋਂ ਕੋਈ ਨਾ ਕੋਈ ਚੀਜ਼ ਮੱਚ ਜਾਂਦੀ ਹੈਗੀ। ਤੇ ਹੁਣ ਮੇਰਾ ਘਿਓ ਤਿਆਰ ਹੋ ਰਿਹਾ, ਤੁਸੀਂ ਮੇਰੇ ਨਾਲ ਐਵੇਂ ਹੀ ਜੁੜੇ ਰਹੋ। ਆਹ ਦੇਖੋ ਜੀ, ਮੈਂ ਜੀਰਾ ਪਾਤਾ ਹੁਣ ਇਹਦੇ 'ਚ, ਹੌਲੀ ਹੌਲੀ ਜੀਰਾ ਹੋਈ ਜਾਊਗਾ। ਤੇ ਆਹ ਪਾਈ ਆ ਮੈਂ ਜਮੈਣ ਥੋੜ੍ਹੀ ਜਿਹੀ ਸੀ, ਗੋਡੇ ਗਿੱਟਿਆਂ ਨੂੰ ਠੀਕ ਰਹਿੰਦੀ ਆ। ਇਹਦੇ ਨਾਲ ਵੈਸੇ ਨੂੰ ਤਾਂ ਪਤਾ ਨਹੀਂ, ਮਾਲਕ ਜਾਣਦਾ ਵੀ ਬੰਦਾ ਠੀਕ ਹੁੰਦਾ ਜਾਂ ਨਾ। ਚਲ ਵੈਵਾਤੀ ਤੋਂ ਠੀਕ ਰਹਿੰਦਾ। ਗੈਸ ਜਮਾਂ ਹੀ ਸਲੋ ਤੇ ਕਰਕੇ ਰੱਖਣਾ ਗਾ।
ਆਹ ਹੁਣ ਮੈਂ ਇਹ 'ਚ ਪਾਉਣੀ ਹੈ ਜੀ ਹਰੀ ਮਿਰਚ ਪਹਿਲਾਂ, ਨਹੀਂ ਬਾਅਦ 'ਚ ਰਿੱਝਦੀ ਨਹੀਂ ਹੈਗੀ। ਦੇਖੋ, ਜਾਂਦੇ ਆ ਨਾ ਪਟਾਕੇ ਮਾਰਦੇ। ਦੇਖੋ, ਅੱਗੇ ਤਾਂ ਮੈਂ ਕੌਲੀਆਂ 'ਚ ਚੀਰ ਲੈਣੀ ਆ, ਹੁਣ ਜਵਾਕ ਕਹਿੰਦੇ ਕੌਲੀਆਂ ਜ਼ਿਆਦਾ ਨਹੀਂ ਰੱਖਣੀਆਂ। ਤੇ ਹੁਣ ਇਹਦੇ ਵਿੱਚ ਪਾਊਂ ਮੈਂ ਲਸਣ। ਆਹ ਦੇਖੋ, ਮਿਰਚ ਮੇਰੀ ਹੋ ਗਈ। ਹੁਣ ਮੈਂ ਲਸਣ ਭੁੰਨੂਗੀ। ਜੇ ਹੁਣ ਆਪਾਂ ਪਿਆਜ਼ ਦੇ ਨਾਲ ਲਸਣ ਪਾਉਣੇ ਆ ਨਾ, ਉਹ ਲਸਣ ਕੱਚਾ ਰਹਿ ਜਾਂਦਾ। ਤੇ ਦੇਖੋ, ਤੇ ਹੁਣ ਦੇਖੋ ਜੀ, ਹੁਣ ਮੈਂ ਪਾਉਣੀ ਆ ਪਿਆਜ਼। ਉਹ ਸਮਾਨ ਤਿਆਰ ਹੋ ਗਿਆ ਮੇਰਾ। ਇੱਕ ਪਿਆਜ਼ ਕੱਟਿਆ ਗਿਆ ਲੰਮਾ ਲੰਮਾ। ਦੇਖੋ, ਆਹ ਦੇਖੋ ਜੀ, ਆਹ ਪਾਊਂ ਮੈਂ ਹਿੰਗ ਥੋੜ੍ਹੀ ਜਿਹੀ। ਤੇ ਆਹ ਹੁਣ ਪਾ ਰਹੀ ਹਾਂ ਜੀ ਮੈਂ ਅਦਰਕ ਕਟਾ ਹੁਆ, ਕੱਟਿਆ ਹੋਇਆ ਅਦਰਕ ਪਾਤਾ। ਤੇ ਨਾਲ ਹੀ ਮੈਂ ਪਾਊਂ ਟਮਾਟਰ ਜੀ। ਦੇਖੋ, ਬਰੀਕ ਬਰੀਕ ਹੀ ਕੱਟਿਆ ਹੋਇਆ। ਦੇਖੋ, ਇਹ ਸਾਡੇ ਗੰਢੇ ਹੀ ਐਸੇ ਨੇ, ਕਰਾਚੀ ਦੇ ਪਿਆਜ਼ ਸਾਡੇ। ਦੇਖੋ, ਤੁਸੀਂ ਮੇਰੇ ਨਾਲ ਹੀ ਬਣੇ ਰਹੋ। ਇਹ ਜਿਵੇਂ ਦੇਖਣ ਨੂੰ ਮਸਾਲਾ ਸੋਹਣਾ ਲੱਗਦਾ ਨਾ, ਐਵੇਂ ਜੀ ਫਿਰ ਸਬਜ਼ੀ ਬਹੁਤ ਘੈਂਟ ਬਣਦੀ ਹੈ, ਬੜੀ ਸਵਾਦ, ਉਂਗਲਾਂ ਚੱਟਦਾ ਰਹਿ ਜਾਂਦਾ ਅਗਲਾ। ਲੂਣ ਮਿਰਚ ਆਪਾਂ ਆਪਣੀ ਸਵਾਦ ਅਨੁਸਾਰ ਪਾਵਾਂਗੇ, ਕੋਈ ਘੱਟ ਖਾਣ ਵਾਲਾ ਹੁੰਦਾ, ਕੋਈ ਵੱਧ। ਤੇ ਦੇਖੋ, ਮਸਾਲਾ ਵਧੀਆ ਘਿਓ ਛੱਡ ਗਿਆ। ਦੇਖੋ, ਦੇਖੋ, ਬਣ ਗਿਆ ਨਾ ਹਲਵਾਈਆਂ ਵਾਲਾ ਮਸਾਲਾ। ਨਾਲੇ ਤਾਂ ਆਮ ਹੀ ਮਸਾਲਾ ਆਪਣੇ, ਦੂਜਾ ਹਲਵਾਈ ਤਾਂ ਬਹੁਤ ਤਰ੍ਹਾਂ ਤਰ੍ਹਾਂ ਦੇ ਪਾਉਂਦੇ ਨੇ। ਦੇਖੋ ਕਿੰਨਾ ਘੈਂਟ ਮਸਾਲਾ ਬਣਿਆ।
ਆਹ ਪਾਉਣੀ ਮੈਂ ਕਾਲੀ ਮਿਰਚ, ਇਹ ਜ਼ਰੂਰੀ ਆ ਲੱਤ ਗੋਡੇ ਨੂੰ ਵੀ ਦੁਖਦਾ ਨਹੀਂ ਇਹਦੇ ਨਾਲ।
ਕਰਤੀ।
ਆਹ ਦੇਖੋ ਜੀ, ਹੁਣ ਮੈਂ ਪਾ ਰਹੀ ਹਾਂ ਹਲਦੀ ਇਹਦੇ 'ਚ। ਹਲਦੀ ਮੇਰੀ ਮੁੱਕ ਰਹੀ ਹੈ, ਕੱਢਣ ਵਾਲੀ ਡੱਬੀ 'ਚ। ਆਹ ਸਵਾਦ ਅਨੁਸਾਰ ਨਮਕ, 2-2.5 ਚਮਚੇ। ਆਹ ਥੋੜ੍ਹੀ ਜਿਹੀ ਦੇਗੀ ਮਿਰਚ। ਦੇਖੋ ਮਸਾਲਾ ਕੱਢ ਕੇ ਨਾ ਘਿਓ, ਦੇਖੋ ਕਿੰਨਾ ਵਧੀਆ ਬਣਿਆ ਮਸਾਲਾ। ਕਹਿੰਦੇ ਨੇ ਫਲਾਨਿਆਂ ਦੇ ਵਿਆਹ 'ਚ ਜੀ ਮਟਰ ਪਨੀਰ ਬੜਾ ਸਵਾਦ, ਫਲਾਨਾ ਬੜਾ ਸਵਾਦ। ਉਹੋ ਜਿਹੀ ਬਣੂ, ਤੁਸੀਂ ਦੇਖਿਓ। ਅਤੇ ਆਹ ਜਿਹੜੇ ਜੀ ਹੁੰਦੇ ਟਿੰਡਲ ਕੱਚੇ ਕੱਚੇ ਜਿਹੇ, ਜਿਹੜੇ ਸਵਾਦ ਹੁੰਦੇ ਨੇ ਵਧੀਆ, ਇਹ ਰੱਖ ਰਹੀ ਹਾਂ ਮੈਂ। ਇਹ ਕੱਚੇ ਕੱਚੇ ਜਿਹੇ ਟਿੰਡਲਾਂ ਨਾਲ ਵਧੀਆ ਬਣ ਜਾਂਦੀ ਹੈ। ਦੇਖੋ ਜੀ, ਹੁਣ ਟਿੰਡਲਾਂ ਦੇ ਵਿੱਚ ਨਾ ਅੱਧਾ ਕੱਪ ਪਾਣੀ ਦੇ ਪਾਵਾਂਗੇ ਬਸ। ਇਹਦੇ ਨਾਲ ਹੀ ਵਧੀਆ ਰਿੱਝ ਜਾਣਗੇ, ਥੋੜ੍ਹੇ ਜਿਹੇ ਜਾਣੀ ਨਮ ਰਹਿ ਜਾਣਗੇ, ਉਹ ਤੋਂ ਬਾਅਦ ਬਾਕੀ ਸਬਜ਼ੀ ਨਾਲ ਰਿੱਝਣਗੇ। ਹੁਣ ਇਹਨੂੰ ਆਪਾਂ 2-3 ਮਿੰਟ ਵਾਸਤੇ ਢੱਕ ਦਿੰਦੇ ਆਂਗੇ। ਆਹ ਦੇਖੋ ਜੀ, ਹੋ ਗਏ 2 ਮਿੰਟ। 2 ਮਿੰਟਾਂ 'ਚ ਦੇਖੋ ਦੱਬ ਕੇ ਕਿੰਨੀ ਘੈਂਟ ਬਣੀ। ਖੁਸ਼ਬੂ ਇੰਨੀ ਵਧੀਆ ਆ ਰਹੀ ਹੈ ਸਬਜ਼ੀ 'ਚ, ਐਂ ਜੀ ਕਰਦਾ ਵੀ ਕੱਚੀ ਹੋਈ ਖਾ ਜਾਈਏ, ਮਸਾਲਾ ਹੀ ਖਾ ਜਾਈਏ। ਦੇਖੋ, ਆਹ ਦੇਖੋ ਜੀ, ਹੁਣ ਇਹਨੂੰ ਬਸ ਆਪਾਂ ਐਂ ਰਲਾ ਦਾਂਗੇ। ਰਲਾ ਕੇ 5-7 ਮਿੰਟ, 20 ਮਿੰਟ ਲਾ ਲਓ, ਇੰਨਾ ਟਾਈਮ ਤਾਂ ਲੱਗ ਹੀ ਜਾਂਦਾ।
ਕੁੱਕਰ 'ਚ ਜੇ ਹੁਣ ਬਣਾਉਣੇ, ਬਣਾ ਤਾਂ ਲੈਂਦਾ ਅਗਲਾ, ਜੇ ਕੁੱਕਰ 'ਚ ਬਣਾਉਣਾ ਫਿਰ ਨਾ ਇੱਕ ਸੀਟੀ ਨਾਲ ਹੀ ਫਿੱਸ ਜਾਂਦੀ ਹੈਗੀ। ਉਹ ਫਿਰ ਫਿੱਸੀ ਜੀ ਵਧੀਆ ਨਹੀਂ ਲੱਗਦੀ। ਹੁਣ ਤਾਂ ਰੋਟੀ ਨਾਲ ਵੀ ਭੰਨ ਕੇ ਖਾਂਦੇ, ਪਰ ਫਿਰ ਵੀ ਕਿਸੇ ਤਾਂ ਐਂ ਸੋਹਣੀ ਲੱਗਦੀ ਹੈ ਫੁੱਲ ਫੁੱਲ। ਦੇਖੋ ਹੁਣ 10-15 ਮਿੰਟਾਂ ਤੱਕ ਨਾ ਇਹ ਬਣ ਜੂਗੀ ਵਧੀਆ, 15 ਮਿੰਟਾਂ 'ਚ ਤਿਆਰ ਹੋ ਜੂਗੀ। ਲਓ ਜੀ, ਦੇਖੋ ਹਮਾਰੀ ਗੋਭੀ ਬਣ ਕੇ ਤਿਆਰ ਹੈ, ਗੋਭੀ ਦੀ ਸਬਜ਼ੀ, ਆਲੂ ਗੋਭੀ ਦੀ। ਹੁਣ ਅਸੀਂ ਪਾ ਰਹੇ ਹਾਂ ਇਹਦੇ ਵਿੱਚ ਹਰਾ ਧਨੀਆ ਬਰੀਕ ਬਰੀਕ ਕੱਟਿਆ ਹੋਇਆ। ਜਵਾਕ ਤਾਂ ਕਹਿੰਦੇ ਨੇ ਧਨੀਆ ਹਰਾ ਹੀ ਹੁੰਦਾ, ਮੈਂ ਕਹਿ ਦਿੰਦੀ ਹਾਂ ਨਾ ਬੇਟਾ ਜੀ, ਧਨੀਆ ਸੁੱਕਾ ਵੀ ਹੁੰਦਾ ਗਾ। ਤੇ ਉਹ ਆਈ ਗੇੜ ਮੇਰੀ ਗੱਲ ਵੜਦੇ ਨੇ, ਕਹਿੰਦਾ ਨਾ ਧਨੀਆ ਹਰਾ ਹੀ ਹੁੰਦਾ ਗਾ। ਫਿਰ ਮੈਂ ਕਹਿ ਦਿੰਦੀ ਹਾਂ ਵੀ ਨਹੀਂ, ਧਨੀਆ ਦੂਜਾ ਸੁੱਕਾ ਵੀ ਹੁੰਦਾ। ਤੁਸੀਂ ਦੇਖੋ ਹੁਣ ਮੇਰੀ ਇਹ ਸਬਜ਼ੀ, ਤੁਸੀਂ ਆਪਦੇ ਘਰੇ ਟਰਾਈ ਕਰਕੇ ਦੇਖੋ ਤੇ ਜਿਹਨੇ ਜਿਹਨੇ ਖਾਣੀ ਹੈ ਤੁਸੀਂ ਆ ਜਿਓ, ਖਾ ਸਕਦੇ ਹੋ। ਭੰਡਾਰਾ ਗੁਰੂ ਨਾਨਕ ਦੇਵ ਜੀ ਦਾ ਤਿਆਰ ਹੈ। ਗੁਰੂ ਨਾਨਕ ਦੇਵ ਜੀ ਨੇ ਪਾਉਣੀ ਨੇ ਕਿ ਹੁਣ ਬਰਕਤ। ਤੇ ਲਾਈਕ ਤੇ ਕਮੈਂਟ ਤੁਸੀਂ ਕਰਨੇ ਨੇ। ਵਿੱਚ ਆ ਜਾਂਦੇ ਨੇ ਕਮੈਂਟ, ਕਹਿੰਦੇ ਨੇ ਇਹ ਵੀ ਕੋਈ ਵੱਡੀ ਗੱਲ ਆ, ਦਾਲ ਬਣਾਉਣੀ ਜਾਂ ਸਬਜ਼ੀ ਬਣਾਉਣੀ ਵੱਡੀ ਨਹੀਂ ਹੈਗੀ। ਹੁਣ ਅਸੀਂ ਵੀ ਤਾਂ ਵੀਡੀਓ ਤੋਂ ਬਣਾ ਬਣਾ ਕੇ ਸਿੱਖਿਆ ਵਧੀਆ। ਹੁਣ ਦੇਖੋ ਪੂਰੀ ਸਿਰੇ ਦੀ ਲੱਗਦੀ ਹੈ ਨਾ ਮਿਕਸ ਦਾਲ ਸਬਜ਼ੀ। Thank you ਜੀ, ਧੰਨਵਾਦ। ਲਓ ਜੀ, ਹੁਣ ਅਸੀਂ ਇਹ ਖਾ ਰਹੇ ਹਾਂ ਰੋਟੀਆਂ ਦੇ ਨਾਲ। ਦੇਖੋ, ਦੇਖੋ ਆਲੂ ਸਬਜ਼ੀ ਗੋਭੀ, ਆਲੂ ਗੋਭੀ ਦੀ ਸਬਜ਼ੀ ਆ। ਆ ਦੇਖੋ ਹੁਣ ਮੈਂ ਇਹ ਵਿੱਚ ਪਾਨੀ ਆ। ਆ ਦੇਖੋ ਹੁਣ ਮੈਂ ਇਹ 'ਚ ਪਾਨੀ ਆ ਦੇਸੀ ਘਿਓ। ਤੇ ਹੁਣ ਤੁਸੀਂ ਦੱਸਿਓ ਕੈਸੀ ਬਣੀ ਗਰਮ ਗਰਮ ਸਬਜ਼ੀ ਆ। ਦੇਖੋ ਜੀ, thank you, ਧੰਨਵਾਦ ਜੀ।